ਅੱਜ ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹਨ ਤੇ ਫਿਲੌਰ ਹਲਕੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਪੋਲਿੰਗ ਸਟੇਸ਼ਨਾਂ ਤੇ ਬੂਥ ਲਾਏ ਗਏ। ਫਿਲੌਰ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ 'ਚ ਫਿਲੌਰ ਵਾਸੀਆਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ। ਭਾਜਪਾ ਆਗੂ ਬੀਬੀ ਕਰਮਜੀਤ ਕੌਰ ਚੌਧਰੀ, ਵਿਧਾਇਕ ਫਿਲੌਰ ਬਿਕਰਮਜੀਤ ਸਿੰਘ ਚੌਧਰੀ ਨੇ ਆਪਣੇ ਪਰਿਵਾਰ ਸਮੇਤ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਮੌਕੇ ਕਰਮਜੀਤ ਕੌਰ ਚੌਧਰੀ ਨੇ ਕਿਹਾ ਕਿ ਗਰਮੀ ਹੋਣ ਦੇ ਬਾਵਜੂਦ ਵੀ ਸਾਰਿਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹਨ ਤੇ ਜਿਹੜੀ ਪਾਰਟੀ ਨੂੰ ਲੋਕ ਵੱਧ ਵੋਟ ਪਾ ਦਿੰਦੇ ਹਨ, ਉਹ ਜਿੱਤ ਜਾਂਦੀ ਹੈ। ਜੀ ਹਾਂ, ਦੱਸ ਦੇਈਏ ਕਿ ਨਾਲ ਹੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਵੀ ਫਿਲੌਰ ਵਿਖੇ ਅਕਾਲੀ ਦਲ ਦੇ ਬੂਥ ਤੇ ਪਹੁੰਚੇ। ਵੋਟਰਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰਕੇ ਪੰਜਾਬ ਵਿੱਚ ਅਕਾਲੀ ਦਲ ਨੂੰ ਜਿਤਾਇਆ ਜਾਵੇ। 3 ਵਜੇ ਤੱਕ 45.9% ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰ ਚੁੱਕੇ ਸਨ।
ਅਮਨ ਅਮਾਨ ਨਾਲ ਕਰੇ, ਕਿਹੋ ਜਿਹਾ ਲੋਕਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਅੱਜ ਦੇਸ਼ ਦਾ ਇੱਕ ਮਹਾਕੁੰਭ, ਮਹਾਪਰਵ ਹੈ ਔਰ ਵਿਸ਼ਵ ਭਰ 'ਚ ਸਭ ਤੋਂ ਵੱਡੀ ਜਿਹੜੀ ਸਾਡੀ ਡੈਮੋਕ੍ਰੈਟਿਕ ਸੈਟਅਪ ਵਾਲਾ ਤੇ ਸਾਨੂੰ ਸਭ ਨੂੰ ਮਾਣ ਹੈ। ਮੈਂ ਸਮੁੱਚੇ ਹਲਕਾ ਜਲੰਧਰ ਨਿਵਾਸੀਆਂ ਨੂੰ ਵਧਾਈ ਦਿੰਦੀ ਹਾਂ ਕਿ ਅਸੀਂ ਇਸ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਅੱਜ ਆਪਣੀ ਵੋਟ ਕਰਨ ਜਾ ਰਹੇ ਹਾਂ ਔਰ ਮੈਂ ਵੀ ਆਪਣੀ ਵੋਟ ਦਾ ਹੱਕ, ਜੋ ਮੇਰਾ ਫੰਡਾਮੈਂਟਲ ਰਾਈਟ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ ਹੈ, ਉਹ ਆਪਣਾ ਹੱਕ ਇਸਤੇਮਾਲ ਕਰਕੇ ਆਈ ਹਾਂ। ਔਰ ਅੱਜ ਇਸ ਮਹਾਨ ਪਰਵ ਮੈਂ ਇਹਨੂੰ ਕਹਾਂਗੀ, ਕਿਉਂਕਿ ਆਪਣੀ ਮਰਜ਼ੀ ਔਰ ਆਪਣੀ ਖੁਸ਼ੀ ਨਾਲ ਚੁਣੀ ਹੋਈ ਜੋ ਸਰਕਾਰ ਹੈ, ਉਹ ਅਸੀਂ ਬਣਾਉਣ ਦਾ ਅੱਜ ਸੰਕਲਪ ਲਿਆ ਹੈ ਪੰਜਾਬ ਵਾਸੀਆਂ ਨੇ। ਔਰ ਮੈਂ ਸਮੁੱਚੇ ਵੋਟਰਸ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਇਸ ਮੌਕੇ ਦਾ ਪੂਰਨ ਲਾਭ ਸਾਨੂੰ ਲੈਣਾ ਚਾਹੀਦਾ ਹੈ ਔਰ ਅੱਜ ਕੋਈ ਵੀ ਇਸ ਤਪਦੀ ਗਰਮੀ ਜਾਂ ਮੌਸਮ ਦੀ ਬੇਰੁਖੀ ਨੂੰ ਦੇਖ ਕੇ ਘਰ ਨਾ ਬੈਠਣ। ਸ਼ਾਮ 7 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਇਸ ਵੋਟ ਦਾ ਹੱਕ ਜਿਹੜਾ ਹੈ, ਉਹ ਪੂਰਨ ਤੌਰ ਤੇ ਇਸਤੇਮਾਲ ਕਰਕੇ ਦੇਸ਼ 'ਚ ਇੱਕ ਮਜ਼ਬੂਤ ਸਰਕਾਰ, ਜਿਸ ਦਾ ਵਿਜ਼ਨ ਹੋਵੇ, ਜਿਸ ਦਾ ਇੱਕ ਵਿਕਸਿਤ ਭਾਰਤ ਨੂੰ ਅੱਗੇ ਵਧਾਉਣ ਦਾ ਹੋਵੇ ਔਰ ਜਿਸ 'ਚ ਸਾਰੇ ਦੇਸ਼ ਵਾਸੀਆਂ ਦਾ ਭਲਾ, ਹਰ ਵਰਗ ਦਾ ਭਲਾ ਹੋਵੇ, ਉਸ ਤਰ੍ਹਾਂ ਦਾ ਆਪਣੇ ਮਨ ਦੀ ਮਰਜ਼ੀ ਦਾ ਸਰਕਾਰ ਚੁਣਨ ਦਾ ਜੋ ਹੱਕ ਮਿਲਿਆ ਹੈ, ਉਸ ਦਾ ਇਸਤੇਮਾਲ ਆਪਣਾ ਵੋਟ ਕਾਸਟ ਕਰਕੇ ਜ਼ਰੂਰ ਕਰਨ।
ਔਰ ਮੇਰੀ ਸਭ ਸਾਰੇ ਨਿਵਾਸੀਆਂ ਨੂੰ, ਜਲੰਧਰ ਨਿਵਾਸੀਆਂ ਨੂੰ, ਖਾਸ ਤੌਰ ਤੇ ਮੇਰੇ ਫਿਲੌਰ ਨਿਵਾਸੀਆਂ ਨੂੰ ਮੈਂ ਵਧਾਈ ਵੀ ਦਿੰਦੀ ਹਾਂ ਔਰ ਆਹਵਾਨ ਵੀ ਕਰਦੀ ਹਾਂ ਕਿ ਉਹ ਸਾਰੇ ਜਣੇ ਆਪਣੇ ਵੋਟ ਦਾ ਇਸਤੇਮਾਲ ਜ਼ਰੂਰ ਕਰਨ। ਜੈ ਭੀਮ, ਜੈ ਭਾਰਤ।
ਮੈਡਮ, ਜਿਵੇਂ ਤੁਸੀਂ ਲੱਗੇ ਹੈਗੇ ਆ, ਕੰਪੇਨ ਕੀਤੀ ਹੈਗੀ ਆ, ਦਿਨ ਰਾਤ ਇੱਕ ਕਰ ਦਿੱਤਾ, ਟਾਈਮ ਬੜਾ ਸ਼ਾਰਟ ਮਿਲਿਆ ਸੀ ਤੁਹਾਨੂੰ, 20 ਦਿਨ ਦਾ ਸਮਾਂ ਤੁਹਾਨੂੰ ਮਿਲਿਆ ਸੀਗਾ। ਕਿਹੋ ਜਿਹਾ ਪਿਆਰ ਹੁੰਗਾਰਾ ਕਿਹੋ ਜਿਹਾ ਮਿਲਿਆ ਤੇ ਕਿਹੋ ਜਿਹੇ ਨਤੀਜੇ ਰਹਿਣ ਦੇ ਆਸਾਰ ਹੈਗੇ ਆ, ਜੇ ਲੋਕ ਸਭਾ ਜਲੰਧਰ ਦੀ ਗੱਲ ਕੀਤੀ ਜਾਵੇ?
ਪਰਿਵਾਰ ਵਾਸਤੇ ਜਾਂ ਮੇਰੇ ਵਾਸਤੇ ਕੈਂਪੇਨਿੰਗ ਔਰ ਹਾਰਡ ਵਰਕ ਕੋਈ ਨਈ ਚੀਜ਼ ਨਹੀਂ ਹੈ। ਇਹ ਅਸੀਂ ਕਰੀਬ ਹੁਣ ਇੱਕ ਸੈਂਚੁਰੀ ਹੋ ਚੱਲੀ ਹੈ ਪਰਿਵਾਰ ਨੂੰ ਕਰਦੇ ਹੋਏ, ਫੈਮਿਲੀ ਨੂੰ ਕਰਦੇ ਹੋਏ। ਔਰ ਮੈਂ ਮਹਿਸੂਸ ਕਰਦੀ ਹਾਂ ਕਿ ਤੁਹਾਨੂੰ ਊਰਜਾ ਜਿਹੜੀ ਹੈ ਉਹ ਅੰਦਰੋਂ ਖੁਦ ਮਿਲਦੀ ਹੈ ਜਦੋਂ ਤੁਸੀਂ ਇੱਕ ਅੱਛਾ ਮੰਤਵ ਲੈ ਕੇ ਅੱਗੇ ਵਧਦੇ ਹੋ। ਔਰ ਮੈਂ ਮਹਿਸੂਸ ਕੀਤਾ ਹੈ ਕਿ ਆਪਣੀ ਜਿਹੜੀ ਦੁਨੀਆ ਪ੍ਰਤੀ, ਆਪਣੀ ਮਾਸਸ ਦੇ ਪ੍ਰਤੀ, ਆਪਣੇ ਲੋਕ, ਆਪਣੇ ਵੋਟਰ ਦੇ ਪ੍ਰਤੀ ਜੋ ਤੁਹਾਡੀ ਇੱਕ ਸੁੰਦਰ ਭਾਵਨਾ ਹੈ, ਉਹ ਦੁਨੀਆ ਜਾਣ ਚੁੱਕੀ ਹੁੰਦੀ ਹੈ। ਇਸ ਲਈ ਇਹ 20 ਦਿਨ ਵੀ ਮੇਰੇ ਵਾਸਤੇ ਕੋਈ ਘੱਟ ਨਹੀਂ ਸਨ। ਦੇ ਵਰ ਇਨਫ। ਔਰ ਮੈਂ ਜਿੰਨਾ ਵੀ ਮੇਰੇ ਤੋਂ ਮਿਹਨਤ ਹੋਈ, ਮੈਂ ਮਿਹਨਤ ਕੀਤੀ ਔਰ ਸੰਕਲਪ ਹੈ ਕਿ ਜ਼ਿੰਦਗੀ ਦੇ ਅਖੀਰਲੇ ਸਾਹ ਤੱਕ ਇਸੇ ਤਰ੍ਹਾਂ ਮਿਹਨਤ ਚੱਲਦੀ ਰਹੇਗੀ।
4 ਜੂਨ ਨੂੰ ਰਿਜ਼ਲਟ ਆ ਰਿਹਾ, ਕਿਸ ਤਰ੍ਹਾਂ ਨਤੀਜਿਆਂ ਦੀ ਆਸ ਕਰਦੇ ਹੋ ਤੁਸੀਂ?
ਨਤੀਜੇ 4 ਤਰੀਕ ਨੂੰ ਆ ਜਾਣੇ ਹੈ। ਦੁਨੀਆ ਨੇ ਆਪਣੇ ਮਨ ਦੇ ਵਿੱਚ ਆਉਣ ਵਾਲੀ ਸਰਕਾਰ ਬਾਰੇ ਆਪਣਾ ਨਿਰਣੇ ਬਣਾਇਆ ਹੁੰਦਾ ਹੈ। ਸੋ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਵਾਂਗੀ ਕਿ ਸਹੀ ਸਰਕਾਰ ਬਣੇ, ਜੋ ਸਭ ਦੀ ਸਾਂਝੀ ਹੋਵੇ ਔਰ ਉਹ ਸਰਕਾਰ ਜਿਹਦਾ ਵਿਜ਼ਨ ਹੋਵੇ। ਜੈ ਹਿੰਦ, ਜੈ ਭਾਰਤ, ਜੈ ਭੀਮ।
ਵਿੱਚ ਵੋਟਾਂ ਪੈ ਰਹੀਆਂ ਤੇ ਤੁਸੀਂ ਬੂਥਾਂ ਵਿੱਚ ਘੁੰਮ ਕੇ ਆਏ, ਕਿਸ ਤਰ੍ਹਾਂ ਰੁਝਾਨ ਲੱਗ ਰਿਹਾ?
ਭਾਰਤ ਦੇ ਚੋਣ ਕਮਿਸ਼ਨ ਨੇ ਅੱਜ ਦਾ ਦਿਨ ਜਿਹੜਾ ਉਹ ਪੰਜਾਬ ਲਈ ਮੁਕੱਰਰ ਕੀਤਾ ਸੀ। ਸੋ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਤੱਕ ਜਿਹੜੀ 6 ਵਜੇ ਤੱਕ VOTING ਚੱਲ ਰਹੀ ਹੈ। ਮੈਂ ਸਮਝਦਾ ਵੀ ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਦਾ ਰਾਜ ਵੀ ਲੋਕਾਂ ਨੇ ਦੇਖ ਲਿਆ, ਦਿੱਲੀ ਵਾਲਿਆਂ ਦਾ ਰਾਜ ਵੀ ਦੇਖ ਲਿਆ। ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬੜਾ ਅੱਛਾ ਰੁਝਾਨ ਹੈ। ਲੋਕ ਜਿਹੜੀ ਖੇਤਰੀ ਪਾਰਟੀ ਹੈ ਉਹਨੂੰ ਜਿਹੜਾ ਜਿਤਾਉਣਾ ਚਾਹੁੰਦੇ ਆ। ਸੋ ਮੈਂ ਸਮੁੱਚੇ ਹਲਕਾ ਵਾਸੀ ਨੂੰ ਅਪੀਲ ਕਰਦਾ ਵੀ ਜਿਨ੍ਹਾਂ ਨੇ ਪਾ ਦਿੱਤੀਆਂ ਵੋਟਾਂ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈਆਂ ਉਹ ਵੱਧ ਚੜ੍ਹ ਕੇ ਜਿਹੜਾ ਹੈਗਾ ਆਪਣੀ ਵੋਟ ਦਾ ਇਸਤੇਮਾਲ ਕਰਨ, ਕਿਉਂਕਿ ਜਿਹੜੀ ਵੋਟ ਹੈ ਇਹਦੀ ਬਹੁਤ ਵੱਡੀ ਮਹੱਤਵ ਵੈਲਿਊ ਹੈ ਔਰ ਤੁਹਾਡੀ ਇਹ ਵੋਟ ਦੇ ਨਾਲ ਦੇਸ਼ ਦੀ ਸਭ ਤੋਂ ਵੱਡੀ ਮਹਾਪੰਚਾਇਤ ਦਾ ਗਠਨ ਹੋਣਾ ਹੈ। ਸੋ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਜਿਹੜਾ ਵੋਟਾਂ ਦੇ ਵਿੱਚ ਹਿੱਸਾ ਲਓ ਔਰ ਆਪਣੀ ਵੋਟ ਪੋਲ ਕਰਾਓ। ਧੰਨਵਾਦ।